ਉਹ ਲੈ ਕੇ ਚੱਲਾ ਕੱਖ ਅੰਦਰ ਆਪਣੀ ਮਾਦੀ ਕੋ। ਤੇ ਦੇਖੋ, ਆਂਡੇ ਦਿੱਤੇ ਇਹਨਾਂ ਨੇ। ਆਹ ਦੋਨੇ ਉਹਦੇ ਮਗਰ ਪੈ ਗਏ, ਬਾਹਰ ਆ ਗਿਆ, ਫੇਰ ਅੰਦਰ ਜਾਊਗਾ ਹੁਣ। ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਨੇ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਆਹ ਲਓ ਮਿੱਤਰੋ, ਆਪਾਂ ਆ ਗਏ ਛੱਤ ਤੇ ਤੇ ਟਾਈਮ ਹੋ ਗਿਆ ਸਾਢੇ ਅੱਠ। ਆਹ ਲਓ ਜੀ, ਪਾਣੀ ਭਰ ਕੇ ਰੱਖ ਲਿਆ, ਦੋ ਜਗ੍ਹਾ ਪੀਣ ਵਾਲਾ, ਇੱਕ ਜਗ੍ਹਾ ਨਹਾਉਣ ਵਾਲਾ, ਕਿਉਂਕਿ ਹੁਣ ਮੌਸਮ ਬਦਲਦਾ ਹੈ, ਹੁਣ ਜਾਨਵਰਾਂ ਨੇ ਨਹਾਇਆ ਕਰਨਾ। ਵੈਸੇ ਤਾਂ ਸਰਦੀਆਂ 'ਚ ਵੀ ਨਹਾ ਲੈਂਦੇ ਇਹ। ਆਹ ਲਓ ਜੀ, ਤੇ ਕੱਲ ਇੱਕ ਅਫਸੋਸ ਰਹਿ ਗਿਆ ਕੱਲ ਦਾ ਮੈਨੂੰ। ਕੱਲ ਮੈਂ ਸਾਰਿਆਂ ਨੂੰ ਕਿਹਾ ਸੀਗਾ ਵੀ ਕਬੂਤਰ ਉਡਾਊਂਗਾ, ਨਾਲੇ ਟਾਈਮ ਨੋਟ ਕਰੂੰਗਾ, ਤੇ ਕੱਲ ਮੈਂ ਦਸ ਵੱਜ ਕੇ ਪੰਜਾਹ ਮਿੰਟ ਤੇ ਕਬੂਤਰ ਉਡਾਏ ਛੇ ਸੱਤ, ਜਿਨ੍ਹਾਂ 'ਚੋਂ ਪੰਜ ਘੰਟੇ ਦੋ ਘੰਟੇ ਬਾਅਦ ਬਹਿ ਗਏ ਤੇ ਦੋ ਕਬੂਤਰ ਜਿਹੜੇ ਘੱਟੋ ਘੱਟ ਵੀ ਪੌਣੇ ਪੰਜ ਵਜੇ ਵਾਪਸ ਆਏ ਸੱਤ ਘੰਟੇ ਲਾ ਕੇ। ਤੇ ਕੱਲ ਮੈਂ ਬੜਾ ਅਫਸੋਸ ਹੋਇਆ ਮੈਨੂੰ ਕਿ ਟਾਈਮ ਦੇ ਨਾਲ ਹੀ ਅਗਰ ਵੀਡੀਓ ਦਿਖਾ ਕੇ ਬਣਾਈ ਹੁੰਦੀ ਨਾ, ਤਾਂ ਕੱਲ ਦੀ ਟਾਈਮ ਨਜ਼ਾਰੇਦਾਰ ਸੀ। ਸਾਢੇ ਦਸ ਪੌਣੇ ਗਿਆਰਾਂ ਵਜੇ ਜਾਨਵਰ ਉੱਤੇ ਲੱਗ ਗਏ ਬਿੰਦੀ, ਜਿਉਂ ਸਾਰੀ ਦਿਹਾੜੀ ਪੌਣੇ ਪੰਜ ਵਜੇ ਤੱਕ ਦੋ ਜਾਨਵਰ ਉੱਡਦੇ ਰਹੇ। ਮੈਂ ਤੁਹਾਨੂੰ ਦਿਖਾਉਣਾ ਕਿਹੜਾ ਕਿਹੜਾ ਸੀ। ਇੱਕ ਤਾਂ ਉਹ ਸੀ ਜਿਹੜਾ ਬੱਚਾ ਆਪਾਂ ਫੜਿਆ ਸੀਗਾ ਤੇ ਇੱਕ ਜਿਹੜਾ ਆਪਣਾ ਸ਼ਾਹ ਚੀਨਾ, ਉਹਦੇ ਨਾਲ ਜਿਹੜੀ ਮਾਦੀ ਲੱਗੀ ਹੋਈ ਉਹ। ਆਹ ਲਓ ਜੀ, ਦਿਖਾਉਂਦੇ ਤੁਹਾਨੂੰ, ਦਾਣਾ ਪਾਣੀ ਚੱਕ ਲਈ ਨਾਲੇ। ਆਹ ਆ ਗਿਆ ਜੀ ਦਾਣਾ। ਮਾਦੀ ਉੱਤੇ ਆ ਕੇ ਬੈਠੀ ਹੋਈ ਆ ਰੋਜ਼ ਦੀ ਤਰ੍ਹਾਂ। ਉਹ ਮਾਦੀ ਵੀ ਆਪਣੇ ਅੰਡਿਆਂ ਤੇ ਬੈਠੀ, ਨਾਲ ਨਰ ਬੈਠਾ ਆ ਕੋਲ। ਨਰ ਦੀ ਅੱਖ ਦੇਖ ਲਓ, ਇੱਧਰੋਂ ਮਾਦੀ ਦੇਖ ਲਓ।
ਆ ਬੈਠਾ ਜੀ ਬੱਚਾ, ਤੇ ਬੱਚੇ ਦੀ ਗਰੋਥ ਬੜੀ ਜ਼ਬਰਦਸਤ ਆ ਤੇ ਕਲਰ ਇਹਦਾ ਉਸ ਤੋਂ ਵੀ ਜ਼ਿਆਦਾ ਜ਼ਬਰਦਸਤ ਆ। ਤੇ ਹੁਣ ਰਾਤ ਦਾ ਕਿੰਨਾ ਦਾਣਾ ਦਿੱਤਾ ਹੋਇਆ ਬੱਚੇ ਨੂੰ। ਆਹ ਲਓ ਜੀ, ਉਸ ਦੇ ਵਿੱਚ ਥੋੜ੍ਹਾ ਜਿਹਾ ਬਲੈਕ ਕਲਰ ਆ ਗਿਆ। ਆਹ ਆ ਗਿਆ। ਆਹ ਦੇ ਤੇ ਇਹਦੇ ਨਾਲ ਦਾ ਇੱਕ ਬੱਚਾ ਸੀ ਜਿਹੜਾ ਛੋਟਾ ਇਹ ਤੋਂ, ਉਹ ਮਰ ਗਿਆ ਵਿਚਾਰਾ, ਬਚਿਆ ਨਹੀਂ। ਆਹ ਬੈਠਾ ਪਿਓ ਇਹਦਾ, ਇਹਦੀ ਗਰਦਨ ਦਾ ਰੰਗ ਇਹ 'ਚ ਆ ਗਿਆ, ਲਾਲ ਤਾਂ ਹੋ ਗਿਆ। ਔਰ ਪਾਣੀ ਘੱਟ ਦਿੰਦੇ ਆ ਮਾਂ ਬਾਪ, ਦਾਣਾ ਤਾਂ ਵਾਧੂ ਖਿਲਾਉਂਦੇ ਆ। ਓਹ ਹ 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 ਹ। ਆਹ ਲਓ ਜੀ, ਜਾਨਵਰ ਆ ਗਏ ਬਾਹਰ। ਆਹ ਲਓ, ਤੇ ਉਦੋਂ ਤੱਕ ਇਹਨਾਂ ਨੂੰ ਥੋੜ੍ਹਾ ਜਿਹਾ ਦਾਣਾ ਪਾ ਦਿੰਨੇ। ਜੰਗਲੀ ਵੀ ਆ ਗਏ, ਦਾਣਾ ਹੀ ਲੱਭਦੀਆਂ ਫਿਰਦੀ ਮਾਦੀ। ਕਿੱਦਾਂ ਕਬੂਤਰ ਰੌਲਾ ਪਾਉਣ ਲੱਗੇ ਆ, ਘੂੰ ਘੂੰ ਕਰਨ ਲੱਗੇ ਆ। ਆਹ ਨਹਾਉਣ ਲਈ ਭਰਤਾ ਤੇ ਆਹ ਦੋ ਡੱਬੇ ਪੀਣ ਲਈ ਭਰਤੇ ਇਹਨਾਂ ਦੇ। ਆਹ ਲਓ ਜੀ, ਥੋੜ੍ਹਾ ਜਿਹਾ ਦਾਣਾ ਪਾ ਦਿੰਨੇ ਜਾਨੂੰ, ਇਹ ਵਾਲੇ ਜਾਨਵਰ ਜਾਨੂੰ ਚੱਕ ਲੈਣ। ਆਹ ਲਓ ਜੀ, ਆਂਡੇ ਵਾਲੀ ਮਾਦੀ ਵੀ ਆ ਗਈ।
ਮੌਸਮ ਹੁਣ ਵਧੀਆ ਖੁੱਲ੍ਹਣ ਲੱਗ ਪਿਆ। ਉਹ ਘੁੱਗੀ ਵੀ ਆ ਗਈ, ਉਹ ਬੈਠੀ ਆ। ਇਹਨੇ ਵੀ ਆਉਣਾ ਦਾਣਾ ਚੱਕਣ ਲਈ, ਆ ਗਈ। ਹੌਲੀ ਹੌਲੀ ਕਰਕੇ ਆਊਗੀ। ਇਹ ਵੀ ਆਪਣੇ ਘਰ ਦੇ ਕਿਤੇ ਨੇੜੇ ਤੇੜੇ ਰਹਿੰਦੀ ਆ। ਉਹ ਇਹਦੇ ਨਾਲ ਦਾ ਵੀ ਆ ਗਿਆ ਨਾਲ, ਚਾਹੇ ਮਾਦੀ ਪਤਾ ਨਹੀਂ ਕੀ ਆ, ਦੋਨੇ ਇਕੱਠੇ ਹੋ ਗਏ। ਆ ਆਊਗਾ, ਇੱਕ ਆ ਬੈਠੀ ਆ। ਇਹਨੂੰ ਦਿੱਤਾ ਆਪਾਂ ਥੋੜ੍ਹਾ ਜਿਹਾ ਪਾਣੀ, ਕਿਉਂਕਿ ਦਾਣਾ ਬਹੁਤ ਜ਼ਿਆਦਾ ਦਿੱਤਾ ਹੋਇਆ ਸੀ, ਪਾਣੀ ਹੈ ਨਹੀਂ ਸੀਗਾ। ਤੇ ਰੰਗ ਦੇਖ ਲਓ ਕਿੰਨਾ ਜ਼ਬਰਦਸਤ ਕੱਢਦਾ ਪਿਆ ਬੱਚਾ। ਦਾਣਾ ਇੰਨਾ ਦਿੱਤਾ ਹੋਇਆ, ਤੁਰ ਵੀ ਨਹੀਂ ਹੁੰਦਾ ਇਹਨਾਂ ਤੋਂ। ਹੁਣ ਧੁੱਪ ਨਿਕਲ ਕੇ ਆਈ ਥੋੜ੍ਹੀ। ਆਹ ਦੇਖ ਕਿਆ ਸੋਹਣਾ ਕਲਰ ਆ, ਡਿਜ਼ਾਈਨ ਬਿਲਕੁਲ ਮਾਂ ਤੇ ਗਿਆ, ਬਸ ਫਰਕ ਆ ਵੀ ਰੰਗ ਚੇਂਜ ਕਰ ਗਈ ਬੱਚੇ ਦਾ। ਆਹ ਦੇਖ, ਦਾਣਾ ਬਹੁਤ ਦਿੱਤਾ ਸੀ ਮਾਂ ਬਾਪ ਨੇ ਤੇ ਪਾਣੀ ਨਹੀਂ ਦਿੱਤਾ ਸੀ, ਪਾਣੀ ਦੇ ਕੇ ਹਟਿਆ ਥੋੜ੍ਹਾ ਜਿਹਾ। ਤੇ ਹੁਣ ਇਹਨੂੰ ਅੰਦਰ ਬਿਠਾ ਦਈਏ। ਆ ਗਿਆ ਜੀ ਅੰਦਰ, ਆ ਬਹਿ ਗਿਆ ਜਾ ਕੇ। ਆ ਬੈਠਾ ਜੀ ਇੱਧਰਲਾ ਬੱਚਾ। ਉਹ ਮਾਦੀ ਥੱਲੇ ਇੱਕ ਅੰਡਾ ਰਹਿ ਗਿਆ। ਆਹ ਜਿਹੜੀ ਬੈਠੀ ਆ ਸ਼ਾਹ ਚੀਨੇ ਨਾਲ ਜੋੜਾ ਉਹਦਾ। ਆਹ ਮਾਦੀ ਵੀ ਬੈਠੀ ਆਪਣੇ ਅੰਡੇ ਸੰਭਾਲ ਕੇ। ਆਹ ਨਰ ਦੇ ਨਾਲ ਜੋੜਾ ਇਹਦਾ। ਤੇ ਇੱਧਰ ਦੇਖ ਲਈਏ ਜੀ ਇੱਧਰਲੇ ਬੱਚੇ, ਕਿਆ ਬਾਤ, ਇਹ ਵੀ ਦੋਨਾਂ ਦੀ ਵਧੀਆ ਗਰੋਥ ਹੋ ਰਹੀ ਹੈ। ਇਹਨਾਂ ਨੂੰ ਵੀ ਥੋੜ੍ਹਾ ਪਾਣੀ ਪਿਲਾਉਣੇ, ਕੱਢ ਲੈਂਦੇ ਬਾਹਰ।
ਆ ਗਏ ਜੀ ਬਾਹਰ ਦੋਨੇ ਬੱਚੇ, ਇਹਨਾਂ ਦੇ ਵੀ ਰੰਗ ਦੇਖ ਲਓ। ਆਹ ਲਓ ਜੀ, ਦਾਣੇ ਫੁੱਲ ਦਿੱਤੇ ਹੋਏ ਆ, ਪਾਣੀ ਨਹੀਂ ਹੈਗਾ। ਇਹਦਾ ਰੰਗ ਬੜਾ ਜ਼ਬਰਦਸਤ ਆ, ਗਰੇਜ ਆ। ਆਹ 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 ਆਹ। ਆਹ ਲਓ ਜੀ, ਸਾਰੇ ਆ ਗਏ ਬਾਹਰ। ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਪਾਣੀ ਦੇ ਦਈਏ। ਆਹ ਲਓ ਜੀ ਮਿੱਤਰੋ, ਪਾਣੀ ਦੇ ਦਿੱਤਾ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਆਪਾਂ ਹੋਰ, ਤਾਂ ਕਿ ਬਾਕੀ ਮਾਂ ਬਾਪ ਫੀਡ ਤਾਂ ਉਹਨਾਂ ਨੇ ਕਰਾਈ ਦੇਣੀ ਆ। ਪਹਿਲਾਂ ਬੜਾ ਦਾਣਾ ਦਿੱਤਾ ਹੋਇਆ ਸੀ। ਆਹ ਮੈਨੂੰ ਲੱਗਦਾ ਸ਼ਾਹ ਬਣੂਗਾ, ਆਹ ਬਣੂਗਾ ਗਰੇਜ ਆ। ਆਹ ਲਓ ਜੀ, ਦਾਣਾ ਪਾਤਾ ਹੋਰ, ਬੱਚੇ ਚੱਕ ਕੇ ਰੱਖ ਦਈਏ ਅੰਦਰ। ਆਹ ਦੇਖ ਲਓ ਜੀ ਇਹਨਾਂ ਦੇ ਰੰਗ, ਕਿਆ ਇਹਦਾ ਰੰਗ ਦੇਖ ਲਓ ਕਿੰਨਾ ਵਧੀਆ। ਲੱਤਾਂ ਵੀ ਇਹਦੀਆਂ ਚਿੱਟੀਆਂ, ਨਹੁੰ ਕਾਲੇ। ਆਹ ਦੇਖੋ, ਆਹ ਲਓ ਜੀ, ਇੱਥੇ ਅਸਲੀ ਰੰਗ ਦੀਦਾ ਇਹਨਾਂ ਦਾ।
ਆਹ ਲਓ ਜੀ, ਆਹ ਪਾਤਾ ਜੀ ਦਾਣਾ। ਦਾਣਾ ਥੋੜ੍ਹਾ ਹੋਰ ਪਾ ਦਈਏ ਇਹਨਾਂ ਨੂੰ, ਬੱਚਿਆਂ ਨੂੰ ਪਟਾਉਣਾ ਉਹਨਾਂ ਦਾ। ਤੇ ਉੱਧਰ ਇਹਨਾਂ ਲਈ ਇੱਟ ਭੋਰ ਕੇ ਰੱਖਤੀ ਸੀ। ਉਹ ਕੰਕਰ ਪੱਥਰ ਇਹਨਾਂ ਨੇ ਬੱਚਿਆਂ ਨੂੰ ਖਿਲਾਉਣੇ ਹੁੰਦੇ ਆ। ਉਹ ਥੋੜ੍ਹਾ ਜਿਹਾ ਦਾਣਾ ਹੋਰ ਪਾ ਦਈਏ। ਆਹ ਲਓ ਜੀ, ਤੇ ਹੁਣ ਇੰਤਜ਼ਾਰ ਆ ਨੀਲੇ ਤੇ ਦੂਜੀ ਕਾਲੀ ਚੀਨੀ ਦੇ ਬੱਚਿਆਂ ਦਾ। ਉਹ ਦੇਖਣਾ ਕਿੱਦਾਂ ਦੇ ਬੱਚੇ ਕੱਢਦੇ ਆ। ਇਹਨਾਂ ਦੇ ਨਹਾਉਣ ਦਾ ਤੇ ਪੀਣ ਦਾ ਦੋਨੇ ਤਰ੍ਹਾਂ ਦੇ ਪਾਣੀ ਭਰ ਕੇ ਰੱਖੇ ਹੋਏ ਆ। ਉਹ ਗਏ ਕੰਕਰ ਪੱਥਰ ਖਾਣ। ਉਹ ਗਈਆਂ ਮਾਦੀਆਂ। ਆਹ ਲਓ ਜੀ, ਜੰਗਲੀ ਬਹੁਤ ਤੰਗ ਕਰਦੇ ਆ। ਆਹ ਮਾਦੀ ਬਹੁਤ ਸ਼ਾਨਦਾਰ ਪਰਵਰਿਸ਼ ਕਰਦੀ ਬੱਚਿਆਂ ਦੀ। ਇੱਕ ਦੋਨੇ ਬੱਚੇ ਪਾਲੇ ਨੇ। ਉਹ ਗਏ ਕੰਕਰ ਪੱਥਰ ਚੱਕਣ। ਉਹ ਦੇਖ ਲਓ, ਇਹਦੇ ਨਾਲ ਗਰੋਥ ਬੱਚਿਆਂ ਦੇ ਪਰਾਂ ਦੀ ਵਧੀਆ ਹੁੰਦੀ ਆ ਤੇ ਬੱਚਿਆਂ ਦੀ ਗਰੋਥ ਵਧੀਆ ਹੁੰਦੀ, ਤਾਂ ਕਰਕੇ ਕੰਕਰ ਪੱਥਰ ਬੱਚਿਆਂ ਆਪਣੇ ਨੂੰ ਦਾਣੇ ਦੇ ਨਾਲ ਖਿਲਾਉਂਦੇ ਆ।
ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਤੇ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।